ਨਮਿਤਾ ਹਾਲ ਵਿੱਚ ਬੈਠੀ ਟੀਵੀ ਦੇਖ ਰਹੀ ਸੀ। ਉਸਨੇ ਆਪਣੀ ਭਾਬੀ ਨੂੰ ਆਵਾਜ਼ ਮਾਰਦੇ ਹੋਏ ਕਿਹਾ, "ਭਾਬੀ, ਬਹੁਤ ਭੁੱਖ ਲੱਗੀ ਹੈ, ਜ਼ਰਾ ਖਾਣਾ ਹੀ ਦੇ ਦਿਓ।" ਉਸਦੀ ਭਾਬੀ ਵਰਸ਼ਾ ਉਸਦੇ ਸਾਹਮਣੇ ਖਿਚੜੀ ਦੀ ਪਲੇਟ ਲੈ ਆਈ। ਨਾਲ ਹੀ ਚਿਪਸ, ਪਾਪੜ, ਅਚਾਰ ਅਤੇ ਸਲਾਦ ਵੀ ਸੀ। ਖਿਚੜੀ ਦੇਖ ਕੇ ਨਮਿਤਾ ਮੂੰਹ ਬਣਾਉਂਦੀ ਹੋਈ ਬੋਲੀ, "ਕੀ ਭਾਬੀ, ਇੰਨੇ ਦਿਨਾਂ ਬਾਅਦ ਤਾਂ ਮੈਂ ਆਈ ਹਾਂ ਅਤੇ ਤੁਸੀਂ ਮੈਨੂੰ ਖਿਚੜੀ ਖਵਾਓਗੇ? ਮੈਂ ਤਾਂ ਸੋਚਿਆ ਸੀ ਕਿ ਤੁਸੀਂ ਕੁਝ ਵਧੀਆ ਬਣਾਓਗੇ।" ਇੰਨਾ ਕਹਿ ਕੇ ਉਸਨੇ ਮੂੰਹ ਬਣਾਉਂਦੇ ਹੋਏ ਖਿਚੜੀ ਦੀ ਪਲੇਟ ਲੈ ਲਈ। ਵਰਸ਼ਾ ਹੈਰਾਨੀ ਨਾਲ ਉਸਦਾ ਚਿਹਰਾ ਦੇਖਣ ਲੱਗੀ। ਉਸਦੀ ਸੱਸ ਸੁਮਿਤਰਾ ਜੀ ਦੀ ਸਿਹਤ ਬਹੁਤ ਖ਼ਰਾਬ ਸੀ। ਡਾਕਟਰ ਨੇ ਵੀ ਜਵਾਬ ਦੇ ਦਿੱਤਾ ਸੀ ਕਿ ਹੁਣ ਤੁਸੀਂ ਘਰ ਵਿੱਚ ਹੀ ਉਸਦੀ ਸੇਵਾ ਕਰੋ। ਅਜਿਹੇ ਸਮੇਂ ਵਿੱਚ ਵਰਸ਼ਾ ਦੇ ਪਤੀ ਰਵੀ ਨੇ ਫੋਨ ਕਰਕੇ ਆਪਣੀ ਭੈਣ ਨੂੰ ਵੀ ਮਾਂ ਨੂੰ ਮਿਲਣ ਲਈ ਬੁਲਾ ਲਿਆ ਸੀ। ਇਸੇ ਸ਼ਹਿਰ ਵਿੱਚ ਸਹੁਰੇ ਹੋਣ ਕਾਰਨ ਉਹ ਅਗਲੀ ਸਵੇਰ ਹੀ ਆ ਗਈ ਸੀ। ਪਰ ਅਜਿਹੇ ਸਮੇਂ ਵੀ ਨਮਿਤਾ ਦੀ ਚਿੰਤਾ ਮਾਂ ਦੀ ਸਿਹਤ ਨਾਲੋਂ ਜ਼ਿਆਦਾ ਆਪਣੇ ਖਾਣ-ਪੀਣ ਦੀ ਸੀ। ਸੁਮਿਤਰਾ ਜੀ ਦੇ ਸਾਰੇ ਨਿੱਤ-ਕਰਮ ਬਿਸਤਰੇ 'ਤੇ ਹੀ ਹੋ ਰਹੇ ਸੀ। ਵਰਸ਼ਾ ਸਵੇਰ ਤੋਂ ਹੀ ਉਸਦੀ ਦੇਖਭਾਲ ਵਿੱਚ ਜੁਟੀ ਹੋਈ ਸੀ। ਉਸਨੂੰ ਲੰਚ ਬਣਾਉਣ ਦਾ ਸਮਾਂ ਨਹੀਂ ਮਿਲਿਆ, ਇਸ ਲਈ ਉਸਨੇ ਜਲਦੀ-ਜਲਦੀ ਖਿਚੜੀ ਬਣਾ ਲਈ। ਉਸੇ 'ਤੇ ਨਮਿਤਾ ਸ਼ਿਕਾਇਤ ਕਰ ਰਹੀ ਸੀ। ਅਜਿਹੇ ਸਮੇਂ ਵਿੱਚ ਉਹ ਸੱਸ ਦੀ ਸੇਵਾ ਛੱਡ ਕੇ ਪਕਵਾਨ ਤਾਂ ਨਹੀਂ ਬਣਾ ਸਕਦੀ ਸੀ। ਨਣਦ ਵੀ ਜਦੋਂ ਤੋਂ ਆਈ ਸੀ, ਟੀਵੀ ਦੇ ਸਾਹਮਣੇ ਹੀ ਬੈਠੀ ਸੀ। ਸਿਰਫ਼ ਇੱਕ ਵਾਰ ਮਾਂ ਦੇ ਕਮਰੇ ਵਿੱਚ ਜਾ ਕੇ ਉਹਨਾਂ ਨੂੰ ਦੇਖ ਆਈ ਸੀ। ਖ਼ੈਰ, ਨਣਦ ਨੂੰ ਹਾਲ ਵਿੱਚ ਛੱਡ ਕੇ ਵਰਸ਼ਾ ਆਪਣੀ ਸੱਸ ਲਈ ਥੋੜ੍ਹੀ ਜਿਹੀ ਖਿਚੜੀ ਲੈ ਗਈ। ਸੱਸ ਕਮਜ਼ੋਰ ਆਵਾਜ਼ ਵਿੱਚ ਬੋਲੀ, "ਬਹੂ, ਹੁਣ ਕੁਝ ਵੀ ਖਾਣ ਦੀ ਇੱਛਾ ਨਹੀਂ ਹੋ ਰਹੀ। ਹੁਣ ਤਾਂ ਬਸ ਭਗਵਾਨ ਮੁਕਤੀ ਦੇ ਦੇਵੇ।" ਵਰਸ਼ਾ ਦੀਆਂ ਅੱਖਾਂ ਭਰ ਆਈਆਂ। ਉਹ ਬੋਲੀ, "ਮਾਂ ਜੀ, ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ?" ਕਹਿੰਦੇ-ਕਹਿੰਦੇ ਉਸਦਾ ਗਲਾ ਭਰ ਆਇਆ। ਕਿਉਂਕਿ ਸੱਚਾਈ ਤਾਂ ਘਰ ਵਿੱਚ ਸਾਰਿਆਂ ਨੂੰ ਹੀ ਪਤਾ ਸੀ ਕਿ ਉਹ ਹੁਣ ਸਿਰਫ਼ ਚੰਦ ਦਿਨਾਂ ਦੀ ਹੀ ਮਹਿਮਾਨ ਹੈ। ਵਰਸ਼ਾ ਨੇ ਫੇਰ ਵੀ ਸੱਸ ਨੂੰ ਦੋ-ਤਿੰਨ ਚਮਚ ਖਿਚੜੀ ਖਵਾਈ। ਉਸਨੂੰ ਵੀ ਖਾਣ ਦੀ ਇੱਛਾ ਨਹੀਂ ਸੀ। ਪਰ ਉਹ ਜਾਣਦੀ ਸੀ ਕਿ ਜੇ ਉਹ ਖੁਦ ਨਹੀਂ ਖਾਏਗੀ ਤਾਂ ਉਸਦੀ ਸਿਹਤ ਵਿਗੜ ਜਾਵੇਗੀ ਅਤੇ ਫਿਰ ਸੱਸ ਦੀ ਦੇਖਭਾਲ ਕੌਣ ਕਰੇਗਾ। ਇਸ ਲਈ ਉਸਨੇ ਕਿਸੇ ਤਰ੍ਹਾਂ ਇੱਕ ਕਟੋਰੀ ਖਿਚੜੀ ਖੁਦ ਵੀ ਖਾ ਲਈ। ਅਜਿਹੇ ਸਮੇਂ ਵਿੱਚ ਰਵੀ ਨੇ ਵੀ ਆਫ਼ਿਸ ਤੋਂ ਛੁੱਟੀ ਲੈ ਲਈ ਸੀ ਅਤੇ ਉਹ ਵੀ ਮਾਂ ਦੀ ਦੇਖਭਾਲ ਵਿੱਚ ਲੱਗਾ ਰਹਿੰਦਾ ਸੀ। ਫਿਲਹਾਲ ਉਹ ਮਾਂ ਲਈ ਕੁਝ ਫਲ ਅਤੇ ਦਵਾਈਆਂ ਲੈਣ ਬਾਹਰ ਗਿਆ ਸੀ। ਇੱਧਰ ਨਮਿਤਾ ਆਪਣੀ ਸਹੇਲੀ ਨਾਲ ਫੋਨ 'ਤੇ ਗੱਲ ਕਰਦੀ ਹੋਈ ਕਹਿ ਰਹੀ ਸੀ, "ਕੀ ਦੱਸਾਂ ਯਾਰ, ਭਾਬੀ ਨੇ ਤਾਂ ਖਿਚੜੀ ਬਣਾ ਕੇ ਰੱਖ ਦਿੱਤੀ, ਸਾਰਾ ਮੂੰਹ ਦਾ ਸਵਾਦ ਹੀ ਖ਼ਰਾਬ ਹੋ ਗਿਆ।"
ਤੂੰ ਮੇਰੇ ਨਾਲ ਪਾਣੀ ਪੂਰੀ ਖਾਣ ਚਲੇਂਗੀ?" ਇਹ ਸਭ ਸੁਣ ਕੇ ਵਰਸ਼ਾ ਸੁੰਨ ਜਿਹੀ ਰਹਿ ਗਈ। ਉਹ ਸੋਚਣ ਲੱਗੀ ਕਿ ਕੋਈ ਧੀ ਅਜਿਹਾ ਕਿਵੇਂ ਕਰ ਸਕਦੀ ਹੈ, ਪਰ ਉਹ ਕੁਝ ਬੋਲ ਨਹੀਂ ਸਕਦੀ ਸੀ। ਥੋੜ੍ਹੀ ਦੇਰ ਬਾਅਦ ਨਣਦ ਨਵੇਂ ਕੱਪੜੇ ਪਹਿਨ ਕੇ ਆਪਣੀ ਸਹੇਲੀ ਨਾਲ ਬਾਹਰ ਚਲੀ ਗਈ। ਵਰਸ਼ਾ ਸਿਰ ਫੜ ਕੇ ਸੋਫੇ 'ਤੇ ਬੈਠ ਗਈ ਅਤੇ ਸੋਚਣ ਲੱਗੀ ਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਇਨਸਾਨ ਨੂੰ ਕੀ ਹੋ ਰਿਹਾ ਹੈ, ਉਹ ਰਿਸ਼ਤਿਆਂ ਦੀ ਅਹਿਮੀਅਤ ਕਿਉਂ ਭੁੱਲ ਰਿਹਾ ਹੈ। ਖੈਰ ਸ਼ਾਮ ਨੂੰ ਜਦੋਂ ਨਣਦ ਘਰ ਆਈ ਤਾਂ ਘਰ ਵਿੱਚ ਵੜਦਿਆਂ ਹੀ ਬੋਲੀ, "ਭਾਬੀ, ਡਿਨਰ ਵਿੱਚ ਤਾਂ ਕੁਝ ਵਧੀਆ ਬਣਾਓਗੇ ਨਾ?" ਵਰਸ਼ਾ ਨੇ ਕਿਹਾ, "ਦੀਦੀ, ਤੁਸੀਂ ਮਾਂ ਜੀ ਦੇ ਕੋਲ ਬੈਠੋ, ਜੇ ਉਹਨਾਂ ਨੂੰ ਕੁਝ ਲੋੜ ਹੋਵੇ ਤਾਂ ਦੇਖ ਲਵੋ, ਮੈਂ ਖਾਣਾ ਬਣਾਉਣ ਜਾ ਰਹੀ ਹਾਂ।" ਤਾਂ ਉਹ ਬੋਲੀ, "ਮਾਂ ਦੇ ਕਮਰੇ ਵਿੱਚ ਅਜੀਬ ਜਿਹੀ ਬਦਬੂ ਆਉਂਦੀ ਹੈ, ਮੈਂ ਤਾਂ ਨਹੀਂ ਬੈਠ ਸਕਦੀ। ਵੀਰ ਜੀ ਉੱਥੇ ਹੀ ਹੈ ਨਾ, ਮੇਰੀ ਕੀ ਲੋੜ, ਵੈਸੇ ਵੀ ਮੈਂ ਬਾਹਰ ਗਈ ਸੀ, ਥੋੜ੍ਹੀ ਥੱਕ ਗਈ ਹਾਂ।" ਇੰਨਾ ਕਹਿ ਕੇ ਉਹ ਰੂਮ ਵਿੱਚ ਜਾ ਕੇ ਲੇਟ ਗਈ। ਵਰਸ਼ਾ ਚੁੱਪਚਾਪ ਕਿਚਨ ਵਿੱਚ ਚਲੀ ਗਈ। ਤਦੇ ਹੀ ਨਣਦ ਦੀ ਆਵਾਜ਼ ਆਈ, "ਭਾਬੀ, ਜ਼ਰਾ ਨਾਸ਼ਤੇ ਵਿੱਚ ਚਟਪਟੀ ਜਿਹੀ ਆਲੂ ਦੀ ਟਿੱਕੀ ਬਣਾ ਦਿਓ, ਥੋੜ੍ਹੀ ਭੁੱਖ ਲੱਗ ਰਹੀ ਹੈ।" ਵਰਸ਼ਾ ਨੂੰ ਤਾਂ ਖਾਣਾ ਬਣਾਉਣ ਦੀ ਵੀ ਇੱਛਾ ਨਹੀਂ ਸੀ। ਉਹ ਗੁੱਸੇ ਵਿੱਚ ਨਣਦ ਦੇ ਕਮਰੇ ਵਿੱਚ ਗਈ ਅਤੇ ਬੋਲੀ, "ਮਾਂ ਜੀ ਦੀ ਅਜਿਹੀ ਹਾਲਤ ਹੈ ਅਤੇ ਤੁਹਾਨੂੰ ਖਾਣ-ਪੀਣ ਦੀ ਪਈ ਹੈ। ਮੈਂ ਫਿਲਹਾਲ ਕੁਝ ਵੀ ਵਾਧੂ ਨਹੀਂ ਬਣਾ ਸਕਦੀ। ਮੈਂ ਚਾਹ ਬਣਾਉਣ ਜਾ ਰਹੀ ਹਾਂ, ਤੁਸੀਂ ਚਾਹ ਅਤੇ ਨਮਕੀਨ ਲੈ ਲਵੋ।" ਇਸ ਗੱਲ 'ਤੇ ਨਿਮਿਤਾ ਅੱਥਰੂ ਵਹਾਉਣ ਲੱਗ ਪਈ। ਬੋਲੀ, "ਹਾਂ, ਹੁਣ ਮੇਰੀ ਮਾਂ ਦੀ ਸਿਹਤ ਖ਼ਰਾਬ ਹੈ ਤਾਂ ਮੈਨੂੰ ਇਸ ਘਰ ਵਿੱਚ ਪੁੱਛਣ ਵਾਲਾ ਹੈ ਹੀ ਕੌਣ? ਵੱਡੀ ਗਲਤੀ ਹੋ ਗਈ ਜੋ ਮੈਂ ਭਾਬੀ ਤੋਂ ਥੋੜ੍ਹੀ ਫਰਮਾਇਸ਼ ਕਰ ਦਿੱਤੀ। ਤਦੇ ਹੀ ਰਵੀ ਵੀ ਉਸ ਦੀ ਰੋਣ ਦੀ ਆਵਾਜ਼ ਸੁਣ ਕੇ ਕਮਰੇ ਵਿੱਚੋਂ ਬਾਹਰ ਆ ਗਿਆ। ਉਹ ਉਸਨੂੰ ਝਿੜਕਦੇ ਹੋਏ ਬੋਲਿਆ, "ਮਾਂ ਦੀ ਸਿਹਤ ਇੰਨੀ ਖ਼ਰਾਬ ਹੈ ਅਤੇ ਤੈਨੂੰ ਫਰਮਾਇਸ਼ਾਂ ਕਰਨ ਦੀ ਪਈ ਹੈ। ਮਾਂ ਤੇਰੇ ਬਾਰੇ ਪੁੱਛ ਰਹੀ ਸੀ, ਚੱਲ ਮਾਂ ਨਾਲ ਦੋ ਘੜੀ ਸਮਾਂ ਬਿਤਾ ਲੈ, ਪਤਾ ਨਹੀਂ ਕਦੋਂ ਕੀ ਹੋ ਜਾਵੇ।" ਕਹਿੰਦੇ-ਕਹਿੰਦੇ ਰਵੀ ਦੀ ਆਵਾਜ਼ ਭਰ ਆਈ। ਭਰਾ ਦੀ ਝਿੜਕ 'ਤੇ ਨਿਮਿਤਾ ਚੁੱਪ ਹੋ ਗਈ, ਪਰ ਉਹ ਭਾਬੀ ਨੂੰ ਘੂਰ ਕੇ ਦੇਖ ਰਹੀ ਸੀ। ਨਿਮਿਤਾ ਡਿਨਰ ਬਾਰੇ ਪੁੱਛ ਰਹੀ ਸੀ, ਪਰ ਸ਼ਾਇਦ ਰਾਤ ਦਾ ਭੋਜਨ ਕਿਸੇ ਦੇ ਨਸੀਬ ਵਿੱਚ ਨਹੀਂ ਸੀ। ਇੱਧਰ ਰਵੀ ਨਮਿਤਾ ਨੂੰ ਝਿੜਕ ਕੇ ਕਮਰੇ ਵਿੱਚ ਲੈ ਗਿਆ ਅਤੇ ਉੱਧਰ ਮਾਂ ਨੇ ਆਖਰੀ ਸਾਹ ਲਿਆ। ਪੂਰੇ ਘਰ ਵਿੱਚ ਰੋਣ-ਕੁਰਲਾਉਣ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਵਰਸ਼ਾ ਲਈ ਇਹ ਬਹੁਤ ਵੱਡਾ ਸਦਮਾ ਸੀ, ਕਿਉਂਕਿ ਉਹ ਦਿਨ-ਰਾਤ ਆਪਣੀ ਸੱਸ ਮਾਂ ਨਾਲ ਰਹਿੰਦੀ ਸੀ। ਸੱਸ ਵੀ ਉਸ ਨਾਲ ਬਹੁਤ ਪਿਆਰ ਨਾਲ ਪੇਸ਼ ਆਉਂਦੀ ਸੀ। ਇਸ ਲਈ ਇਹ ਉਸ ਲਈ ਵੱਡਾ ਨੁਕਸਾਨ ਸੀ।
ਸਾਰੀ ਰਾਤ ਸਾਰੇ ਲੋਕ ਮਾਂ ਦੀ ਮ੍ਰਿਤ ਦੇਹ ਨੂੰ ਘੇਰ ਕੇ ਬੈਠੇ ਰਹੇ, ਵਿਲਾਪ ਕਰਦੇ ਰਹੇ। ਨਿਮਿਤਾ ਨੇ ਆਪਣੇ ਪਤੀ ਨੂੰ ਫੋਨ ਕਰਕੇ ਆਉਣ ਲਈ ਕਹਿ ਦਿੱਤਾ ਸੀ। ਅਗਲੇ ਦਿਨ ਸਵੇਰੇ-ਸਵੇਰੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਰਵੀ ਅਤੇ ਵਰਸ਼ਾ ਨੇ ਮਿਲ ਕੇ ਸਭ ਕੁਝ ਸੰਭਾਲਿਆ। ਤੇਰ੍ਹਵੇਂ ਦਿਨ ਬਾਅਦ ਜਦੋਂ ਨਿਮਿਤਾ ਸਹੁਰੇ ਜਾਣ ਦੀ ਤਿਆਰੀ ਕਰ ਰਹੀ ਸੀ ਤਾਂ ਉਸ ਨੂੰ ਦੇਖ ਕੇ ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਕੁਝ ਕਹਿਣਾ ਚਾਹੁੰਦੀ ਹੋਵੇ। ਉਸ ਨੇ ਸਾਰੇ ਬੈਗ ਪੈਕ ਕਰ ਲਏ। ਫਿਰ ਉਹ ਆਪਣੇ ਭਰਾ-ਭਾਬੀ ਕੋਲ ਆਈ ਅਤੇ ਉਦਾਸ ਸੁਰ ਵਿੱਚ ਬੋਲੀ, "ਵੀਰ, ਭਾਬੀ ਜੀ, ਹੁਣ ਤੁਸੀਂ ਹੀ ਮੇਰਾ ਮਾਇਕਾ ਹੋ। ਮਾਂ ਤਾਂ ਚਲੀ ਗਈ, ਤੁਸੀਂ ਮੈਨੂੰ ਕਦੇ ਇਕੱਲਾ ਨਾ ਛੱਡਣਾ।" ਕਹਿੰਦੇ-ਕਹਿੰਦੇ ਉਹ ਰੋਣ ਲੱਗੀ। ਵਰਸ਼ਾ ਨੇ ਉਸਦੇ ਮੱਥੇ 'ਤੇ ਹੱਥ ਫੇਰਦੇ ਹੋਏ ਕਿਹਾ, "ਦੀਦੀ, ਤੁਹਾਡਾ ਮਾਇਕਾ ਹਮੇਸ਼ਾ ਬਣਿਆ ਰਹੇਗਾ, ਤੁਸੀਂ ਬਿਲਕੁਲ ਚਿੰਤਾ ਨਾ ਕਰੋ।" ਤਦੇ ਨਮਿਤਾ ਭਾਵੁਕ ਹੋ ਕੇ ਬੋਲੀ, "ਵੈਸੇ ਮਾਂ ਮੇਰੇ ਲਈ ਬਹੁਤ ਕੁਝ ਕਰਨਾ ਚਾਹੁੰਦੀ ਸੀ ਅਤੇ ਉਹਨਾਂ ਨੇ ਆਪਣੀ ਆਖਰੀ ਇੱਛਾ ਵੀ ਮੈਨੂੰ ਦੱਸੀ ਸੀ।" ਵਰਸ਼ਾ ਹੈਰਾਨੀ ਨਾਲ ਬੋਲੀ, "ਕੀ ਕਿਹਾ ਸੀ ਮਾਂ ਜੀ ਨੇ?" ਫਿਰ ਮਨ ਹੀ ਮਨ ਸੋਚਣ ਲੱਗੀ ਕਿ ਦੀਦੀ ਤਾਂ ਜ਼ਿਆਦਾ ਸਮਾਂ ਮਾਂ ਜੀ ਦੇ ਕੋਲ ਰਹੀ ਵੀ ਨਹੀਂ ਅਤੇ ਮਾਂ ਜੀ ਨੂੰ ਕੁਝ ਕਹਿਣਾ ਵੀ ਸੀ ਤਾਂ ਉਹ ਮੇਰੇ ਨਾਲ ਕਹਿੰਦੀ, ਨਣਦ ਨਾਲ ਕੀ ਕਹਿਣ ਦੀ ਲੋੜ ਸੀ। ਖੈਰ, ਵਰਸ਼ਾ ਨੇ ਬਾਰ-ਬਾਰ ਪੁੱਛਿਆ ਤਾਂ ਨਮਿਤਾ ਰੋਂਦੀ ਹੋਈ ਬੋਲੀ, "ਵੀਰ ਜੀ, ਭਾਬੀ ਜੀ, ਮੈਨੂੰ ਮਾਂ ਦੇ ਗਹਿਣਿਆਂ ਦਾ ਕੋਈ ਲਾਲਚ ਨਹੀਂ, ਪਰ ਮਾਂ ਦੀ ਆਖਰੀ ਇੱਛਾ ਸੀ ਕਿ ਉਹ ਗਹਿਣੇ ਮੈਨੂੰ ਮਿਲਣ। ਉਹਨਾਂ ਨੇ ਕਿਹਾ ਸੀ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਸਾਰੇ ਗਹਿਣੇ ਤੂੰ ਲੈ ਲਈਂ।" ਇਹ ਸੁਣ ਕੇ ਵਰਸ਼ਾ ਅਤੇ ਰਵੀ ਹੈਰਾਨੀ ਨਾਲ ਇੱਕ ਦੂਜੇ ਦਾ ਚਿਹਰਾ ਦੇਖਣ ਲੱਗੇ। ਫਿਰ ਵਰਸ਼ਾ ਨੇ ਨਣਦ ਨੂੰ ਕਰਾਰਾ ਜਵਾਬ ਦਿੰਦੇ ਹੋਏ ਕਿਹਾ, "ਦੀਦੀ, ਮਾਂ ਜੀ ਅਜਿਹਾ ਕਦੇ ਨਹੀਂ ਕਹਿ ਸਕਦੀ, ਕਿਉਂਕਿ ਉਹ ਗਹਿਣੇ ਤਾਂ ਮਾਂ ਜੀ ਦੀ ਬਿਮਾਰੀ ਦੇ ਸਮੇਂ ਹੀ ਵਿਕ ਗਏ। ਉਹਨਾਂ ਨੇ ਖੁਦ ਸਾਰੇ ਗਹਿਣੇ ਕੱਢ ਕੇ ਦਿੱਤੇ ਸੀ ਤਾਂ ਜੋ ਉਹਨਾਂ ਦਾ ਇਲਾਜ ਚੰਗੀ ਤਰ੍ਹਾਂ ਨਾਲ ਹੋ ਸਕੇ ਅਤੇ ਉਹਨਾਂ ਨੇ ਸਾਰੇ ਸਬੂਤ ਵੀ ਰੱਖਣ ਲਈ ਕਿਹਾ ਸੀ ਤਾਂ ਜੋ ਬਾਅਦ ਵਿੱਚ ਕੋਈ ਦੋਸ਼ ਨਾ ਦੇ।" ਇੰਨਾ ਕਹਿ ਕੇ ਉਸਨੇ ਇੱਕ ਫਾਈਲ ਲਿਆ ਕੇ ਪਟਕ ਦਿੱਤੀ, ਜਿਸ ਵਿੱਚ ਸਾਰੇ ਵੇਰਵੇ ਲਿਖੇ ਸੀ ਕਿ ਕਿਹੜਾ ਗਹਿਣਾ ਕਿੰਨੇ 'ਚ ਵਿਕਿਆ, ਨਾਲ ਹੀ ਇੱਕ ਵੀਡੀਓ ਵੀ ਸੀ। ਵੀਡੀਓ ਵਿੱਚ ਸੁਮਿਤਰਾ ਜੀ ਨੇ ਆਪਣੀ ਧੀ ਨੂੰ ਕਿਹਾ ਸੀ, "ਮੈਨੂੰ ਪਤਾ ਹੈ ਬੇਟੀ ਕਿ ਤੇਰੀ ਨਜ਼ਰ ਮੇਰੇ ਗਹਿਣਿਆਂ 'ਤੇ ਹੈ, ਪਰ ਹੁਣ ਮੇਰੇ ਇਲਾਜ ਵਿੱਚ ਕਾਫ਼ੀ ਪੈਸੇ ਲੱਗ ਰਹੇ ਹਨ ਅਤੇ ਮੈਂ ਆਪਣੇ ਨੂੰਹ ਪੁੱਤ 'ਤੇ ਸਾਰਾ ਬੋਝ ਨਹੀਂ ਪਾ ਸਕਦੀ। ਇਸ ਲਈ ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਗਹਿਣੇ ਆਪਣੇ 'ਤੇ ਵਰਤ ਰਹੀ ਹਾਂ। ਬਾਅਦ ਵਿੱਚ ਮੇਰੇ ਨੂੰਹ ਪੁੱਤ ਨੂੰ ਗਹਿਣਿਆਂ ਲਈ ਪਰੇਸ਼ਾਨ ਨਾ ਕਰੀਂ।" ਨਿਮਿਤਾ ਚੁੱਪ ਹੋ ਗਈ, ਉਸਦਾ ਸਿਰ ਸ਼ਰਮਿੰਦਗੀ ਨਾਲ ਝੁਕ ਗਿਆ। ਇੱਧਰ ਵਰਸ਼ਾ ਵੀ ਸਮਝ ਗਈ ਸੀ ਕਿ ਉਸਦੀ ਸੱਸ ਬਹੁਤ ਦੂਰ ਦੀ ਸੋਚਦੀ ਸੀ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਨਿਮਿਤਾ ਕਿਹੋ ਜਿਹੀ ਹੈ।
ਇਸ ਲਈ ਉਹਨਾਂ ਨੇ ਪਹਿਲਾਂ ਹੀ ਸਾਰੀਆਂ ਤਿਆਰੀਆਂ ਕਰ ਲਈਆਂ ਸੀ। ਵਰਸ਼ਾ ਦੁਖੀ ਮਨ ਨਾਲ ਸੱਸ ਦੀ ਸਮਝਦਾਰੀ ਨੂੰ ਨਮਨ ਕਰਨ ਲੱਗੀ ਅਤੇ ਨਿਮਿਤਾ ਚੁੱਪਚਾਪ ਸਿਰ ਝੁਕਾ ਕੇ ਉੱਥੋਂ ਚਲੀ ਗਈ। ਵਰਸ਼ਾ ਬਸ ਇਹੀ ਸੋਚ ਰਹੀ ਸੀ ਕਿ ਜੇ ਸਾਸੂ ਮਾਂ ਨੇ ਉਹ ਵੀਡੀਓ ਨਾ ਬਣਾਇਆ ਹੁੰਦਾ ਤਾਂ ਸ਼ਾਇਦ ਨਿਮਿਤਾ ਉਸ 'ਤੇ ਹੀ ਗਹਿਣਿਆਂ ਦੀ ਚੋਰੀ ਦਾ ਇਲਜ਼ਾਮ ਲਾ ਦਿੰਦੀ। ਖੈਰ, ਸੁਮਿਤਰਾ ਜੀ ਦੀ ਸਮਝਦਾਰੀ ਦੀ ਵਜ੍ਹਾ ਨਾਲ ਅੱਜ ਉਸ ਦੀ ਲਾਲਚੀ ਨਨਦ ਨੂੰ ਚੰਗਾ ਸਬਕ ਮਿਲ ਗਿਆ ਸੀ। ਕੁਝ ਲੋਕ ਰਿਸ਼ਤਿਆਂ ਨਾਲੋਂ ਧਨ ਦੌਲਤ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਨ ਅਤੇ ਅਜਿਹਾ ਅਜਿਹੇ ਲੋਕ ਕਿਸੇ ਦੇ ਜਾਣ ਤੋਂ ਬਾਅਦ ਵੀ ਬਸ ਆਪਣਾ ਸਵਾਰਥ ਪੂਰਾ ਕਰਨ ਦੇ ਚੱਕਰ ਵਿੱਚ ਹੀ ਲੱਗੇ ਰਹਿੰਦੇ ਹਨ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।